ਇਸ ਵੇਲੇ ਜਿਸ ਬਹੁਤ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ, ਉਹ ਐਸਾ ਦੌਰ ਹੈ ਜਿਹੋ ਜਿਹਾ ਕਿ ਪਿਛਲੇ 40 ਸਾਲਾਂ ਦੇ ਦੌਰਾਨ ਇਹੋ ਜਿਹੀ ਤਰਾਸਦੀ ਨਹੀਂ ਆਈ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਿਸ ਤਰੀਕੇ ਦੇ ਨਾਲ ਹੱਸਦੇ ਹੋਏ ਜਾ ਰਹੇ ਨੇ ਹੜ੍ਹਾਂ ਮਾਰੇ ਖੇਤਰਾਂ ਦੇ ਵਿੱਚ, ਉੱਥੋਂ ਲੱਗਦਾ ਹੈ ਕਿ ਜਿਵੇਂ ਉਹ ਪਿਕਚਰ ਜਿਹੜਾ ਟੂਰਿਜ਼ਮ ਹੈ ਉਹਦੇ ਉੱਤੇ ਨਿਕਲੇ ਹੋਏ ਹੋਣ। ਘੱਟੋ ਘੱਟ ਇਸ ਮੌਕੇ ਦੇ ਉੱਤੇ ਤਾਂ ਜਿਹੜਾ ਉਹ ਸੀਰੀਅਸ ਹੋ ਜਾਣਾ ਚਾਹੀਦਾ। ਚਿੜੀਆਂ ਦੀ ਮੌਤ ਤੇ ਗਵਾਰਾਂ ਵਾਲਾ ਹਾਸਾ, ਉਹ ਇਸੇ ਨੂੰ ਕਹਿੰਦੇ ਆ ਕਿ ਤੁਸੀਂ ਕਿਵੇਂ ਹੱਸ ਸਕਦੇ ਹੋ? ਚਾਰ ਚਫੇਰੇ ਜਦੋਂ ਬਰਬਾਦੀ ਦਾ ਮੰਜ਼ਰ ਹੋਇਆ ਪਿਆ ਹੋਵੇ, ਉੱਥੇ ਹਾਸਾ ਆ ਰਿਹਾ ਹੋਵੇ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਪੰਜਾਬ ਦੇ ਨਾਲ, ਪੰਜਾਬ ਦੀ ਇਸ ਤਰਾਸਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਤੁਸੀਂ ਫੋਟੋਆਂ ਖਿਚਾਉਣ ਤੱਕ ਸੀਮਤ ਹੋ।
ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਐ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬਦਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ, ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ। ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਗੁਲਤਾਨ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ੍ਹ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤੱਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ।
ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ।
ਹਾਲਾਂਕਿ ਸਾਰੇ ਜਾਣਦੇ ਨੇ ਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਸੱਚ ਜਾਣਿਓ, ਇਹ ਫੈਸਲਾ ਕੀਤਾ ਸੀ ਕਿ ਜਦ ਤੱਕ ਪੰਜਾਬ ਇਸ ਮੁਸੀਬਤ ਦੇ ਸਮੇਂ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਸਰਕਾਰ ਨੂੰ ਉਹਦੀਆਂ ਨਾਕਾਮੀਆਂ ਨਹੀਂ ਗਿਣਾਉਣੀਆਂ, ਸਰਕਾਰ ਨੂੰ ਹੱਲਾਸ਼ੇਰੀ ਦਿਆਂਗੇ, ਭਾਈ ਡਟ ਕੇ ਲੋਕਾਂ ਦੀ ਸੇਵਾ ਕਰੋ। ਪਰ ਜਿਸ ਸਰਕਾਰ ਤੋਂ ਪੰਜਾਬੀ ਤਵੱਕੋ ਰੱਖਦੇ ਨੇ, ਜਿਸ ਸਰਕਾਰ ਤੋਂ ਲੋਕ ਇਹ ਚਾਹੁੰਦੇ ਸੀ ਕਿ ਇਸ ਮੁਸ਼ਕਿਲ ਦੇ ਸਮੇਂ 'ਚ ਸਰਕਾਰ ਲੋਕਾਂ ਦੀ ਬਾਂਹ ਫੜੂ, ਉਹ ਸਰਕਾਰ ਤਾਂ ਸੌੜੀ ਸਿਆਸਤ ਕਰਨ ਦੇ ਵਿੱਚ ਰੁੱਝੀ। ਪਿਛਲੇ 3-4 ਦਿਨ ਤੋਂ ਜਿਸ ਤਰੀਕੇ ਸਰਕਾਰ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਦੂਜੇ ਮੁੱਦੇ ਉਭਾਰੇ ਨੇ, ਉਥੋਂ ਸਪਸ਼ਟ ਹੈ ਕਿ ਸਰਕਾਰ ਨੇ ਆਪਣਾ ਫੇਲੀਅਰ ਕਬੂਲ ਲਿਆ। ਪਹਿਲਾਂ ਪਠਾਨ ਮਾਜਰਾ ਸਾਹਿਬ ਦੀ ਸਕ੍ਰਿਪਟ, ਮਤਲਬ ਫਿਲਮਾਂ ਵਾਂਗੂ ਆਪਾਂ ਕੰਮ ਕਰਦੇ ਹਾਂ ਕਿ ਇੱਕ ਐਮਐਲਏ ਸਰਕਾਰ ਦੇ ਖਿਲਾਫ ਬੋਲਿਆ, ਫਿਰ ਉਹ ਮੀਡੀਆ ਦੇ ਵਿੱਚ ਚੱਲਿਆ, ਫਿਰ ਉਹ ਤੇ ਪਰਚਾ ਹੋਇਆ, ਫਿਰ ਕਹਿੰਦੇ ਜੀ ਗ੍ਰਿਫਤਾਰ ਹੋ ਗਿਆ, ਫਿਰ ਭਜਾਤਾ। ਅੱਜ ਐਮਐਲਏ ਸਾਹਿਬ ਸਾਹਮਣੇ ਆ ਗਏ, ਕਹਿੰਦੇ ਜੀ ਮੈਂ ਤਾਂ ਪੁਲਿਸ ਨੂੰ ਰੋਟੀ ਖਵਾਉਣ ਬਿਠਾਤਾ ਤੇ ਮੈਂ ਭੱਜ ਗਿਆ। ਮਤਲਬ ਆਪਾਂ ਕਰ ਕੀ ਰਹੇ ਹਾਂ? ਇਹਦੇ ਤੇ ਤਾਂ ਡੀਜੀਪੀ ਸਾਹਿਬ ਦੱਸਣ ਵੀ ਭਾਈ ਪੁਲਿਸ ਉੱਥੇ ਰੋਟੀ ਖਾਣ ਗਈ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜਾ ਕਰਨਾ ਹੀ ਕਰਨਾ ਸੀ, ਭਗਵੰਤ ਮਾਨ ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ, ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੈ। ਮੈਂ ਮੁੱਖ ਮੰਤਰੀ ਸਾਹਿਬ ਸਪਸ਼ਟ ਤੌਰ ਤੇ ਗੱਲਾਂ ਕਹਿਣੀਆਂ ਤਾਂ ਨਹੀਂ ਚਾਹੁੰਦਾ ਸੀ, ਪਰ ਅੱਜ ਹੁਣ ਕਿਉਂਕਿ ਆਮ ਆਦਮੀ ਪਾਰਟੀ ਆਪ ਡਰਾਮਾ ਕਰ ਰਹੀ ਹੈ, ਤਾਂ ਸਵਾਲ ਤਾਂ ਤੁਹਾਨੂੰ ਕਰਨਾ ਬਣਦਾ। ਇਹ ਪੰਜਾਬ ਦੇ ਹਾਲਾਤਾਂ ਲਈ ਅਸਲ ਦੇ ਵਿੱਚ ਜ਼ਿੰਮੇਵਾਰ ਤਾਂ ਤੁਸੀਂ ਹੋ। ਇਹ ਸਾਰੀਆਂ ਮੀਟਿੰਗਾਂ ਹੁੰਦੀਆਂ ਕਦੋਂ? ਮਤਲਬ ਬਤੌਰ ਮੁੱਖ ਮੰਤਰੀ ਦੱਸੋ, ਜਨਵਰੀ ਫਰਵਰੀ ਦੇ ਵਿੱਚ ਹੁੰਦੀਆਂ ਨੇ। ਔਰ ਇਸ ਸਾਲ ਜਨਵਰੀ ਫਰਵਰੀ 'ਚ ਆਪਾਂ ਅਰਵਿੰਦ ਕੇਜਰੀਵਾਲ ਸਾਹਿਬ ਦੀ ਇਲੈਕਸ਼ਨ 'ਚ ਬਿਜ਼ੀ ਸੀ, ਸਾਰੇ ਮੰਤਰੀ, ਸਾਰੇ ਐਮਐਲਏ, ਮੁੱਖ ਮੰਤਰੀ ਉੱਥੇ ਬਿਠਾਏ ਸੀ। ਸੋ ਇਹ ਮੀਟਿੰਗਾਂ ਕਰਨੀਆਂ ਕਿਹਨੇ ਸੀ ਹੜ੍ਹਾਂ ਦੀਆਂ? ਫਿਰ ਉਸ ਤੋਂ ਬਾਅਦ ਆਪਾਂ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਔਰ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਹੈ, ਇਹ ਪੰਜਾਬ ਦੇ ਲਈ ਇੱਕ ਬਹੁਤ ਮਹੱਤਵਪੂਰਨ ਮਹਿਕਮਾ, ਤੇ ਇਹਦੇ ਆਪਾਂ 3 ਸਾਲਾਂ 'ਚ ਮੰਤਰੀ ਬਦਲਤੇ 4। ਪਹਿਲਾਂ ਹਰਜੋਤ ਬੈਂਸ, ਫਿਰ ਮੀਤ ਹੇਅਰ, ਫਿਰ ਚੇਤਨ ਜੌੜਾ ਮਾਜਰਾ ਸਾਹਿਬ, ਹੁਣ ਬਰਿੰਦਰ ਗੋਇਲ ਜੀ। ਸੋ ਮੰਤਰੀਆਂ ਨੇ ਕੰਮ ਕਦੋਂ ਕਰਨਾ? ਉਹਨਾਂ ਨੂੰ ਮਹਿਕਮੇ ਦੀ ਸਮਝ ਹੀ ਹੈ ਨਹੀਂ। ਤਾਂ ਕਰਕੇ ਅੱਜ ਇਹ ਪੰਜਾਬ ਦੇ ਹਾਲਾਤ ਨੇ, ਕਿਉਂਕਿ ਕੱਲੀ ਸਿਆਸਤ ਕਰਨ ਦੇ ਵਿੱਚ ਬੀਬੀਐਮਬੀ ਦੀ ਆਪਾਂ ਸਿਆਸਤ ਕਰਦੇ ਰਹੇ, ਨਾਲੇ ਹਰਿਆਣੇ ਨੂੰ ਪਾਣੀ ਦਿੰਦੇ ਰਹੇ, ਨਾਲੇ ਉੱਪਰੋਂ ਸਿਆਸਤ ਕਰਦੇ ਰਹੇ। ਕਦੇ ਸੋਚਿਆ ਹੀ ਨਹੀਂ ਵੀ ਨਦੀਆਂ ਨਾਲਿਆਂ ਦੀ, ਕੱਸੀਆਂ ਦੀ ਸਫਾਈ ਕਰਾ ਲਈਏ, ਅੱਗੇ ਬਰਸਾਤਾਂ ਦਾ ਮੌਸਮ ਆ।
ਐਸਡੀਆਰਐਫ ਦਾ ਜਿਹੜਾ ਫੰਡ ਹੈ, ਉਹਦੇ 'ਚ ਪੰਜਾਬ ਨੇ ਆਪਣਾ ਹਿੱਸਾ ਨਹੀਂ ਪਾਇਆ, ਕਿਉਂਕਿ ਕੇਂਦਰ ਦਾ ਇੱਕ ਹਿੱਸਾ, ਪੰਜਾਬ ਨੇ ਆਪਣਾ ਹਿੱਸਾ ਪਾਉਣਾ। ਸਾਰੇ ਸੂਬਿਆਂ ਨੇ ਉਹ ਫੰਡ ਦੇ ਵਿੱਚ ਆਪਣਾ ਹਿੱਸਾ ਪਾ ਲਿਆ ਸਿਵਾਏ ਪੰਜਾਬ ਤੋਂ, ਤਾਂ ਅੱਜ ਪੰਜਾਬ ਦੇ ਹਾਲਾਤ ਨੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਕਦੇ ਸੜਕ ਤੇ ਬਹਿ ਕੇ ਰੋਟੀ ਖਾਣ ਲੱਗ ਜਾਂਦੇ ਨੇ, ਉਹ ਵੀ ਹੁਣ ਵੀਡੀਓ ਸਾਹਮਣੇ ਆ ਗਈ ਕਿ ਬੈਠੇ ਫੋਟੋ ਖਿਚਾਈ ਫਿਰ ਰੋਟੀ ਚਕਾਤੀ। ਆਪਾਂ ਕਿਉਂ ਮੁੱਖ ਮੰਤਰੀ ਸਾਹਿਬ ਇਹ ਜੇ ਕੰਮ ਕਰਦੇ ਆ? ਪੰਜਾਬੀਆਂ ਨੇ ਤੁਹਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ, 92 ਐਮਐਲਏ ਦਿੱਤੇ ਨੇ, ਉਹ ਪੰਜਾਬ ਦਾ ਕੰਮ ਕਰਕੇ ਦਿਖਾਓ। ਇਹ ਜਿਹੜੀ ਫੋਕੀ ਸ਼ੋਹਰਤ ਹੈ, ਇਹ ਜਿਹੜਾ ਹਰ ਸਮੇਂ ਕੈਮਰੇ ਲਾ ਕੇ, ਇਹ ਦੇਖ ਲਿਆ, ਇਹ 2022 ਤੋਂ ਪਹਿਲਾਂ ਚੱਲ ਗਿਆ। ਔਰ ਅੱਜ ਪੰਜਾਬ ਇਹ ਵੀ ਸਮਝ ਗਿਆ ਕਿ ਪੰਜਾਬ ਤੋਂ ਕਿੱਡੀ ਵੱਡੀ ਗਲਤੀ ਹੋਈ, ਕਿਉਂਕਿ ਆਪਾਂ ਪੜ੍ਹਦੇ ਹੁੰਦੇ ਨਾ ਕਿ ਕਿਤਾਬਾਂ ਦੇ ਵਿੱਚ ਇੱਕ ਐਸੇ ਲਿਖਿਆ ਹੁੰਦਾ, ਨੀਚੇ ਉਹਦੇ ਸੰਖੇਪ ਦੇ ਵਿੱਚ ਅੱਜ ਪੰਜਾਬ ਨੂੰ ਇਹ ਸਮਝ ਆ ਗਿਆ ਕਿ ਕਿਸ ਤਰੀਕੇ ਪੰਜਾਬ ਨੂੰ ਠੱਗਿਆ ਗਿਆ। ਆਹੀ ਗੱਲਾਂ ਕਰਕੇ ਪੰਜਾਬ ਨੂੰ ਠੱਗਿਆ ਗਿਆ। ਜਿੱਦਾਂ ਕੱਲ ਉਹ ਉੱਥੇ ਮਨਜੀਤ ਕੌਰ ਜੀ ਨੂੰ ਖੜਾ ਲਿਆ। ਮੈਂ ਤਾਂ ਮਨਜੀਤ ਕੌਰ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ 3 ਸਾਲਾਂ ਦੇ ਵਿੱਚ ਐਸਾ ਕੀ ਆਮ ਆਦਮੀ ਪਾਰਟੀ ਨੇ ਦਿੱਤਾ? 1.5 ਸਾਲ ਰਹਿ ਗਿਆ, ਕਦੇ ਤਾਂ ਆਪਾਂ ਪੰਜਾਬ ਦੇ ਲਈ ਖੜ ਜਾਈਏ ਕਿ ਆਪਾਂ ਕੱਲਾ ਮੁੱਖ ਮੰਤਰੀ ਜਾਂ ਆਪਾਂ ਆਮ ਆਦਮੀ ਪਾਰਟੀ ਦੇ ਆਕਾਵਾਂ ਨੂੰ ਖੁਸ਼ ਕਰਨਾ ਹੈ? ਕੀ ਆਪਾਂ ਪੰਜਾਬ ਪ੍ਰਤੀ ਆਪਣਾ ਕੋਈ ਫਰਜ਼ ਨਹੀਂ? ਸੋ ਇਹ ਗੱਲਾਂ ਦੇ ਨਾਲ ਮੈਂ ਆਮ ਆਦਮੀ ਪਾਰਟੀ ਨੂੰ ਇੱਕ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ 1.5 ਸਾਲ ਦਾ ਸਮਾਂ ਰਹਿ ਗਿਆ, ਆਮ ਆਦਮੀ ਪਾਰਟੀ ਆਪਣਾ ਫਰਜ਼ ਪਛਾਣੇ। ਆਮ ਆਦਮੀ ਪਾਰਟੀ ਨੂੰ ਜੋ ਜ਼ਿੰਮੇਵਾਰੀ ਪੰਜਾਬ ਨੇ ਲਾਈ ਹੈ, ਜੋ 92 ਐਮਐਲਏ ਦਿੱਤੇ ਨੇ, ਉਹ 92 ਐਮਐਲਏਆਂ ਦਾ ਕਰਜ਼ ਹੈ ਆਮ ਆਦਮੀ ਪਾਰਟੀ ਦੇ ਸਿਰ ਤੇ, ਉਹ ਪੰਜਾਬ ਦਾ ਚੁਕਾ ਦਿਓ। ਨਹੀਂ ਫਿਰ 2027 ਦੇ ਵਿੱਚ ਜੋ ਹਾਲਾਤ ਨੇ, ਅੱਜ ਐਮਐਲਏ ਕਿਉਂ ਬੋਲ ਰਹੇ ਨੇ? ਅੱਜ ਐਮਐਲਏ ਨੂੰ ਕਿਉਂ ਭੜਾਸ ਕੱਢਣੀ ਪੈ ਰਹੀ ਹੈ? ਕਿਉਂਕਿ ਹਲਕਿਆਂ 'ਚ ਉਹਨਾਂ ਨੂੰ ਵੜਨ ਨਹੀਂ ਦਿੰਦੇ, ਲੋਕ ਉਹਨਾਂ ਦੇ ਕੱਪੜੇ ਪਾੜ ਰਹੇ ਨੇ, ਮਜਬੂਰੀ ਬਣ ਗਈ ਹੈ ਐਮਐਲਏਆਂ ਦੀ ਤੁਹਾਡੇ ਖਿਲਾਫ ਬੋਲਣਾ ਜਾਂ ਦਿੱਲੀ ਦੇ ਖਿਲਾਫ ਬੋਲਣਾ। ਗਰੀਲਾ ਵਾਰ ਚੱਲ ਪਈ ਹੈ, ਭਗਵੰਤ ਮਾਨ ਸਾਹਿਬ ਦੇ ਖੇਮੇ ਦੇ ਐਮਐਲਏ ਦਿੱਲੀ ਨੂੰ ਨਿੰਦ ਰਹੇ ਨੇ, ਦਿੱਲੀ ਵਾਲੇ ਭਗਵੰਤ ਮਾਨ ਸਾਹਿਬ ਨੂੰ ਨਿੰਦ ਰਹੇ ਨੇ, ਪਰ ਇਹ ਤੁਹਾਡੀ ਆਪਸੀ ਲੜਾਈ ਦੇ ਵਿੱਚ ਨੁਕਸਾਨ ਪੰਜਾਬ ਦਾ ਹੋ।